ਧੰਨ ਗੁਰਦੇਵ ਜੀ। ਮੈਂ ਡਾਕਟਰ ਸਤੀਸ਼ ਸੁਮਨ, ਸੇਵਾਦਾਰ ਕਹਿ ਰਵਿਦਾਸ ਖਲਾਸ ਚਮਾਰਾ ਗਰੁੱਪ। ਸੋ ਜਿਹੜੀ ਅੱਜ ਮੀਟਿੰਗ ਵਿਸ਼ੇਸ਼ ਤੌਰ ਤੇ ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ ਵਿਖੇ ਹੋਈ ਹੈ, ਉਸ ਵਿੱਚ ਦੁਆਬੇ ਦੀਆਂ ਸਮੂਹ ਜਥੇਬੰਦੀਆਂ ਸ਼ਾਮਲ ਹੋਈਆਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਆਉਣ ਵਾਲਾ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਗੁਰਪੁਰਬ ਹੈ, ਉਸ ਦੇ ਸੰਬੰਧ ਵਿੱਚ ਵਿਚਾਰਾਂ ਕੀਤੀਆਂ ਗਈਆਂ ਔਰ ਸਮੁੱਚੇ ਸਮਾਜ ਨੂੰ ਇਹੀ ਬੇਨਤੀ ਕੀਤੀ ਗਈ ਕਿ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਸਾਰੀਆਂ ਸੰਗਤਾਂ ਕਾਸ਼ੀ ਦੀ ਧਰਤੀ ਤੇ ਇਕੱਠੇ ਹੋ ਕੇ ਗੁਰੂ ਜੀ ਦਾ ਪਵਿੱਤਰ ਪ੍ਰਕਾਸ਼ ਦਿਹਾੜਾ ਮਨਾਈਏ ਔਰ ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਵੀ ਦੁਬਿਧਾ ਪਾਉਣ ਦੀ ਕੋਸ਼ਿਸ਼ ਕਰਦਾ, ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਨੇ ਬਾਣੀ 'ਚ ਕਿਹਾ ਕਿ ਚੌਦਾਂ ਸੌ ਤੇਤੀਸ ਕੀ ਮਾਘ ਸੁੰਦੀ ਪੰਦਰਾਸ ਦੁਖੀਓ ਕੇ ਕਲਿਆਣ ਹਿਤ ਪ੍ਰਗਟੇ ਸ਼੍ਰੀ ਰਵਿਦਾਸ। ਸੋ ਸਤਿਗੁਰੂ ਰਵਿਦਾਸ ਮਹਾਰਾਜ ਦਾ ਮਾਘ ਦੀ ਪੂਰਨਿਮਾ ਨੂੰ ਪਵਿੱਤਰ ਜਨਮ ਦਿਹਾੜਾ ਆਉਂਦਾ ਔਰ ਛੇ ਸੌ ਅਠਤਾਲੀ ਸਾਲ ਤੋਂ ਲਗਾਤਾਰ ਮਾਘ ਦੀ ਪੂਰਨਿਮਾ ਨੂੰ ਹੀ ਮਨਾਇਆ ਜਾਂਦਾ ਔਰ ਅਗਾਂਹ ਵੀ ਮਾਘ ਦੀ ਪੂਰਨਿਮਾ ਨੂੰ ਹੀ ਮਨਾਇਆ ਜਾਵੇਗਾ। ਜੇਕਰ ਕੋਈ ਆਪਣੇ ਤੌਰ ਤੇ ਆਪ ਹੀ ਐਲਾਨ ਕਰਦਾ, ਉਹ ਬਹੁਤ ਗਲਤ ਹੈ। ਉਹ ਸਮਾਜ ਵਿੱਚ ਦੋਫਾੜ ਪੈਦਾ ਕਰ ਰਿਹਾ, ਸਮਾਜ ਦੇ ਵਿੱਚ ਵੈਰ ਵਿਰੋਧ ਪੈਦਾ ਕਰ ਰਿਹਾ ਜਾਂ ਸਮਾਜ ਦੇ ਵਿੱਚ ਵੰਡੀਆਂ ਪਾ ਰਿਹਾ। ਸੋ ਇਹੋ ਜਿਹੀਆਂ ਵੰਡੀਆਂ ਪਾਉਣ ਵਾਲਿਆਂ ਤੋਂ ਸੁਚੇਤ ਰਹਿਣਾ ਚਾਹੀਦਾ ਔਰ ਸਮਾਜ ਸਾਰਾ ਅੱਜ ਕਾਸ਼ੀ ਮੰਦਿਰ ਦੇ ਨਾਲ ਇਕੱਠਾ ਹੋ ਚੁੱਕਾ ਹੈ ਔਰ ਕਾਸ਼ੀ ਦੀ ਧਰਤੀ ਤੋਂ ਜੋ ਵੀ ਰਵਿਦਾਸੀਆ ਸਮਾਜ ਨੂੰ ਹੁਕਮਨਾਮਾ ਆਉਂਦਾ, ਉਸ ਹੁਕਮਨਾਮੇ ਨੂੰ ਮੰਨਣ ਦੇ ਪਾਬੰਦ ਨੇ ਔਰ ਉਸ ਹੁਕਮਨਾਮੇ ਮੁਤਾਬਕ ਹੀ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਦਿਹਾੜਾ ਜਿਹੜਾ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੀ ਮਨਾਇਆ ਜਾਵੇਗਾ।
ਹਾਂਜੀ ਸਰ, ਜੋ ਅੱਜ ਮੀਟਿੰਗ ਹੋਈ ਉਹਦੇ ਬਾਰੇ ਮਾੜਾ ਦੱਸ ਦਿਓ, ਇੱਕ ਨਾਮ ਦੱਸ ਦਿਓ ਆਪਣਾ ਪਹਿਲਾਂ ਜੀ।
ਜੈ ਗੁਰਦੇਵ ਜੀ। ਮੈਂ ਬਿੱਟਾ ਚੰਬਾ, ਮਧੂਪੁਰ ਮਖੀਰਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸੋਚ ਨੂੰ ਸਮਰਪਿਤ ਇੰਟਰਨੈਸ਼ਨਲ ਗਰੁੱਪ ਦੇ ਮਾਧਿਅਮ ਤੋਂ। ਸੋ ਅੱਜ ਦੀ ਬੂਟਾ ਮੰਡੀ ਧਾਮ ਜਲੰਧਰ ਦੇ ਵਿੱਚ ਜੋ ਅੱਜ ਦੀ ਵਿਸ਼ੇਸ਼ ਮੀਟਿੰਗ ਹੋਈ, ਮੀਟਿੰਗ ਦਾ ਮੇਨ ਵਿਸ਼ਾ ਸੀਗਾ ਕਿ ਜੋ ਕੁਝ ਸਾਡੇ ਸੰਤ ਸਮਾਜ ਵੱਲੋਂ ਜਾਂ ਕੁਝ ਟੀਵੀ ਚੈਨਲਾਂ ਵੱਲੋਂ ਜਿਹੜਾ ਆ ਮੈਸੇਜ ਲਾਇਆ ਜਾ ਰਿਹਾ ਸੀਗਾ ਸਮਾਜ ਨੂੰ ਗੁੰਮਰਾਹ ਕਰਨ ਲਈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਦੋ ਹਜ਼ਾਰ ਪੱਚੀ ਦਾ ਜਿਹੜਾ ਆ ਪ੍ਰਕਾਸ਼ ਪੁਰਬ ਆ, ਉਹ ਤੇਰ੍ਹਾਂ ਫਰਵਰੀ ਨੂੰ ਮਨਾਇਆ ਜਾਵੇ, ਜਿਸ ਦੇ ਸੰਬੰਧ ਵਿੱਚ ਅੱਜ ਬਹੁਤ ਸਾਰੀਆਂ ਜਥੇਬੰਦੀਆਂ, ਕਹਿ ਰਵਿਦਾਸ ਖਲਾਸ ਚਮਾਰਾ ਗਰੁੱਪ, ਉਸ ਤੋਂ ਬਾਅਦ ਹੋਰ ਦਾ ਗ੍ਰੇਟ ਚਮਾਰ, ਕਾਫੀ ਸਾਰੀਆਂ ਜਿਹੜੀਆਂ ਜਥੇਬੰਦੀਆਂ ਸੰਸਥਾਵਾਂ ਅੱਜ ਬੂਟਾ ਮੰਡੀ ਮੰਡੀ ਧਾਮ ਜਲੰਧਰ ਵਿਖੇ ਪਹੁੰਚੀਆਂ, ਜਿਨ੍ਹਾਂ ਨੇ ਸਮਾਜ ਨੂੰ ਜਿਹੜਾ ਆ ਇੱਕ ਵਿਸ਼ੇਸ਼ ਤੌਰ ਤੇ ਅੱਜ ਜਿਹੜਾ ਆ ਇੱਕ ਮੈਸੇਜ ਲਾਇਆ।
ਕਿ ਜੋ ਸਮਾਜ ਜਿਹੜਾ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਹਮੇਸ਼ਾ ਨਤਮਸਤਕ ਹੁੰਦਾ ਆ, ਉਹਨਾਂ ਦੀ ਹਮੇਸ਼ਾ ਸੋਚ ਆ ਇਹੀ ਰਹੀ ਆ ਕਿ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਉੱਤੇ, ਉਹਨਾਂ ਦੇ ਜਿਹੜੀ ਸੋਚ ਦੇ ਉੱਤੇ ਪਹਿਰਾ ਦੇਣ। ਸੋ ਸਤਿਗੁਰੂ ਰਵਿਦਾਸ ਮਹਾਰਾਜ ਦੀ ਸੋਚ ਦੇ ਉੱਤੇ ਪਹਿਰਾ ਦਿੰਦੇ ਹੋਏ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਦਾ ਜਿਹੜਾ ਆ ਪ੍ਰਕਾਸ਼ ਪੁਰਬ ਆ ਜਿਹੜਾ ਆ ਉਹ ਜਿਸ ਤਰ੍ਹਾਂ ਬਾਣੀ ਵੀ ਇਹੀ ਕਹਿੰਦੀ ਆ, ਚੌਦਾਂ ਸੌ ਤੇਤੀ ਕੀ ਮਾਘ ਸੁਦੀ ਪੰਦਰਾਸ, ਦੁਖੀਆਂ ਕੇ ਕਲਿਆਣ ਹਿੱਤ ਪ੍ਰਗਟੇ ਸ਼੍ਰੀ ਰਵਿਦਾਸ। ਸੋ ਇਸ ਕਰਕੇ ਬਾਣੀ ਨੂੰ ਕਦੇ ਵੀ ਝੁਠਲਾਇਆ ਨਹੀਂ ਜਾ ਸਕਦਾ। ਹੋ ਸਕਦਾ ਕੁਛ ਸ਼ਰਾਰਤੀ ਅਨਸਰ ਜਿਹੜਾ ਆ ਉਹ ਆਪਣਾ ਕੋਈ ਮਤਲਬ ਕੱਢਣ ਲਈ ਕਹਿ ਲਓ ਜਾਂ ਸਮਾਜ ਨੂੰ ਗੁੰਮਰਾਹ ਕਰਨ ਲਈ ਕੋਈ ਨਾ ਕੋਈ ਇਹੋ ਜਿਹਾ ਸ਼ੋਸ਼ੇ ਛੱਡ ਸਕਦੇ ਆ, ਪਰ ਲੇਕਿਨ ਜਿਹੜਾ ਆ ਸਮਾਜ ਆ ਉਹ ਹਮੇਸ਼ਾ ਹੀ ਜਿਹੜਾ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਨਤਮਸਤਕ ਹੋ ਕੇ ਉਹਨਾਂ ਦੀ ਬਾਣੀ 'ਤੇ ਹੀ ਪਹਿਰਾ ਦੇਗਾ। ਸੋ ਇਸ ਵਾਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਪਵਿੱਤਰ ਜੋ ਪ੍ਰਕਾਸ਼ ਦਿਹਾੜਾ ਆ ਉਹ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੀ ਜਿਹੜਾ ਆ ਰਵਿਦਾਸੀਆ ਸਮਾਜ ਦੀ ਜਿੰਨੀ ਵੀ ਸਮੂਹ ਸਾਧ ਸੰਗਤ ਆ ਜਾਂ ਹੋਰ ਵੀ ਸਾਡੇ ਭਾਈਚਾਰੇ ਦੇ ਜਿਹੜੇ ਲੋਕ ਨੇ ਉਹ ਵੀ ਮੰਨ ਲਓ ਜਿਹੜਾ ਰਲ ਮਿਲ ਕੇ ਦੋ ਹਜ਼ਾਰ ਪੱਚੀ ਦਾ ਜਿਹੜਾ ਪ੍ਰਕਾਸ਼ ਪੁਰਬ ਆ ਉਹ ਬਾਰਾਂ ਫਰਵਰੀ ਨੂੰ ਹੀ ਮਨਾ ਰਹੇ ਨੇ, ਕਿਉਂਕਿ ਹਮੇਸ਼ਾ ਹੀ ਜਿਹੜਾ ਆ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਚਾਹੇ ਤਾਂ ਉਹ ਪ੍ਰਕਾਸ਼ ਪੁਰਬ ਨਾਲ ਸੰਬੰਧਿਤ ਹੋਵੇ, ਜੋ ਵੀ ਹੁਕਮਨਾਮਾ ਆ ਉਹ ਕਾਂਸ਼ੀ ਬਨਾਰਸ ਦੀ ਧਰਤੀ ਤੋਂ ਜਿਹੜਾ ਆ ਉਹ ਆਉਂਦਾ ਆ। ਅਤੇ ਅਸੀਂ ਸਾਰੇ ਜਿਹੜੇ ਆ ਇਸ ਚੀਜ਼ ਨੂੰ ਅਸੀਂ ਹਮੇਸ਼ਾ ਨਤਮਸਤਕ ਆ ਕਿ ਜਿਹੜਾ ਆ ਜੋ ਕਾਂਸ਼ੀ ਬਨਾਰਸ ਦੀ ਧਰਤੀ ਤੋਂ ਜਿਹੜਾ ਹੁਕਮਨਾਮਾ ਆਉਂਦਾ ਆ ਅਸੀਂ ਉਹਨੂੰ ਹੀ ਸਾਰੇ ਮੰਨਣ ਦੇ ਪਾਬੰਦ ਆ ਅਤੇ ਅੱਗੇ ਵੀ ਇਹੀ ਰਵਾਂਗੇ। ਅਤੇ ਕੁਛ ਟੀ ਵੀ ਚੈਨਲ ਜਿਹੜੇ ਕੁਛ ਫੇਕ ਲਾ ਲਓ ਜਾਂ ਕੁਛ ਫੇਸਬੁੱਕ 'ਤੇ ਲਾ ਲਓ, ਜਿਹੜੇ ਸੋਸ਼ਲ ਮੀਡੀਆ 'ਤੇ ਇਹੋ ਜਿਹੀਆਂ ਕੁਝ ਹਰਕਤਾਂ ਕਰਦੇ ਨੇ, ਉਹਨਾਂ ਨੂੰ ਵੀ ਜਿਹੜਾ ਆ ਸਾਡੇ ਜਥੇਬੰਦੀਆਂ ਦੇ ਤੌਰ 'ਤੇ ਜਾਂ ਮੰਨ ਲਓ ਜਿਹੜਾ ਸ- ਰਵਿਦਾਸੀਆ ਸਮਾਜ ਵੱਲੋਂ ਵੀ ਇੱਕ ਚੇਤਾਵਨੀ ਆ ਕਿ ਇਹੋ ਜਿਹੀਆਂ ਕੁਝ ਹਰਕਤਾਂ ਕਰਨੀਆਂ ਬੰਦ ਕਰ ਦੇਣ ਤਾਂ ਕਿ ਜਿਹੜਾ ਆ ਸਮਾਜ ਦੇ ਵਿੱਚ ਪਾੜਾ ਹੋਰ ਨਾ ਪੈ ਸਕੇ। ਸੋ ਅਸੀਂ ਬੇਨਤੀ ਕਰਦੇ ਹਾਂ ਵਾਰ-ਵਾਰ ਕਿ ਜਿਹੜਾ ਆ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਅਨੁਸਾਰ ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੁਪ ਮਖੀਰਾ। ਸੋ ਮਧੂ ਮੱਖੀਆਂ ਦੀ ਤਰ੍ਹਾਂ ਇੱਕ ਛੱਤੇ ਦੇ ਥੱਲੇ ਇਕੱਠੇ ਹੋਣ ਲਈ ਅਸੀਂ ਸਾਰੇ ਪਾਬੰਦ ਰਹੀਏ ਅਤੇ ਹਮੇਸ਼ਾ ਸਤਿਗੁਰ ਦੀ ਬਾਣੀ ਨੂੰ ਹੀ ਸਮਰਪਿਤ ਹੋਈਏ, ਨਾ ਕਿ ਕੁਛ ਸ਼ਰਾਰਤੀ ਅਨਸਰਾਂ ਦੇ ਝਾਂਸੇ ਵਿੱਚ ਆਈਏ। ਸੋ ਸਾਰੇ ਹੀ ਸਮਾਜ ਨੂੰ ਇੱਕ ਵਾਰ ਫਿਰ ਬੇਨਤੀ ਕਿ ਆਪਾਂ ਜਿਹੜਾ ਰਲ ਮਿਲ ਕੇ ਜਿਹੜਾ ਆ ਬਾਰਾਂ ਫਰਵਰੀ ਨੂੰ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਦੋ ਹਜ਼ਾਰ ਪੱਚੀ ਦਾ ਪ੍ਰਕਾਸ਼ ਪੁਰਬ ਮਨਾਈਏ। ਸੋ ਜੈ ਗੁਰਦੇਵ, ਧੰਨ ਗੁਰਦੇਵ।
ਬੋਲੇ ਸੋ ਨਿਰਭੈ
ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਅਮਰ ਰਹੇ।
ਸਤਿਗੁਰੂ ਰਵਿਦਾਸ ਸ਼ਕਤੀ ਅਮਰ ਰਹੇ, ਸਤਿਗੁਰੂ ਰਵਿਦਾਸ ਸ਼ਕਤੀ ਅਮਰ ਰਹੇ।